ਇਹ ਜੋ ਵਾਇਰਸ ਹੈ ਜੀ, HMPV virus ਹੈ, ਇਹਨੂੰ ਹਿਊਮਨ ਮੈਟਾਨਿਊਮੋ ਵਾਇਰਸ ਕਹਿੰਦੇ ਆ। ਇਹ ਇੱਕ ਰੈਸਪੀਰੇਟਰੀ ਇਨਫੈਕਸ਼ਨ ਕਰਦਾ ਬੇਸਿਕਲੀ, ਜਿਵੇਂ ਆਪਣਾ ਇਨਫਲੂਐਂਜ਼ਾ ਦਾ ਵਾਇਰਸ ਹੁੰਦਾ ਹੈ ਜਾਂ ਕੋਵਿਡ ਦਾ ਵਾਇਰਸ ਸੀਗਾ। ਇਹ ਖਾਸ ਕਰਕੇ ਜਿਵੇਂ ਨਮੂਨੀਆ ਕਰਤਾ, ਫੀਵਰ ਹੋ ਗਿਆ, ਬਾਡੀ ਐਕਸ ਹੋ ਗਈਆਂ, ਵਾਇਰਲ ਫੀਚਰਸ ਹੁੰਦੇ ਆ। ਔਰ ਨਾਰਮਲੀ 3 ਤੋਂ 6 ਦਿਨ ਇਹਦਾ ਇਨਕੂਬੇਸ਼ਨ ਪੀਰੀਅਡ ਹੈ ਔਰ ਇਸ ਦੇ ਵਿੱਚ ਇਹ ਜਿਹੜਾ ਹੈਗਾ ਸਪਰੈਡ ਕਰਦਾ, ਜਿਵੇਂ ਕੋਈ ਛਿੱਕ ਮਾਰੀ, ਹਵਾ 'ਚ ਇਹਦੇ ਅਨਸਰ ਆ ਗਏ, ਜਾਂ ਕੋਈ ਹੱਥ ਹੈ, ਬੰਦੇ ਨੇ ਨੱਕ ਨੂੰ ਹੱਥ ਲਾਇਆ, ਦੂਸਰੀ ਚੀਜ਼ ਨੂੰ ਲਾਤਾ। ਤਾਂ ਇਸ ਕਰਕੇ ਸਭ ਤੋਂ ਜ਼ਰੂਰੀ ਪ੍ਰਹੇਜ਼ ਹੈ ਵੀ ਖਾਸ ਕਰਕੇ ਤਾਂ ਜਿਹੜੇ ਬੰਦੇ ਇਨਫੈਕਟਡ ਹੈ, ਉਹ ਆਈਸੋਲੇਟਡ ਰਹਿਣ, 2-3 ਦਿਨ ਪਾਸੇ ਰਹਿਣ। ਤਾਂ ਅਸੀਂ ਵੀ ਜੇ ਭੀੜ ਭਾੜ 'ਚ ਜਾਈਏ, ਖਾਸ ਕਰਕੇ ਜਿਹੜੇ ਐਕਸਟਰੀਮ ਆਫ ਏਜਸ ਹੈ, ਜਿਹੜੇ ਕੋਈ ਇੱਕ ਸ਼ੂਗਰ ਦੇ ਮਰੀਜ਼ ਹੈ ਜਾਂ ਕੋਈ 60 ਸਾਲ 65 ਸਾਲ ਤੋਂ ਉੱਪਰ ਦੇ ਬਜ਼ੁਰਗ ਹੈ, ਕਿਸੇ ਨੂੰ ਐਸਥਮਾ ਹੈ, ਕੋਈ ਸਟੀਰੋਇਡ ਲੈ ਰਹੇ ਹੈ, ਕੋਈ ਕੈਂਸਰ ਦੇ ਪੇਸ਼ੈਂਟ ਹੈ, ਉਹ ਮਾਸਕ ਵਗੈਰਾ ਦਾ ਪ੍ਰੋਪਰ ਆਪਦਾ ਪ੍ਰਬੰਧ ਕਰਨ। ਰਿਪੀਟਡ ਹੈਂਡ ਵਾਸ਼ਿੰਗ ਕਰਨੀ ਚਾਹੀਦੀ ਹੈ ਸਾਨੂੰ ਔਰ ਛਿੱਕ ਮਾਰਨ ਲੱਗੇ ਜਿਹੜਾ ਸਾਨੂੰ ਆਪਣਾ ਨੱਕ ਨੂੰ ਢੱਕ ਕੇ ਬਾਂਹ ਨਾਲ ਜਾਂ ਛਿੱਕ ਕੂਹਣੀ ਦੇ ਨਾਲ ਛਿੱਕ ਉਸ 'ਤੇ ਮਾਰਨੀ ਚਾਹੀਦੀ ਹੈ। ਔਰ ਸਾਰੀਆਂ ਜੋ ਅਸੀਂ ਕੋਵਿਡ ਵੇਲੇ ਪ੍ਰੀਕਾਸ਼ਨਸ ਲੈ ਰਹੇ ਸੀਗੇ, ਰੈਸਪੀਰੇਟਰੀ ਜਿਹੜੀ ਐਥਿਕਸ ਅਸੀਂ ਫਾਲੋ ਕਰਦੇ ਸੀ, ਉਸ ਨੂੰ ਫਾਲੋ ਕਰਨੀ ਚਾਹੀਦੀ ਹੈ।
ਕੋਈ ਲੱਛਣ ਇਸ ਦੇ ਤਰ੍ਹਾਂ?
ਇਸ ਦੇ ਵਿੱਚ ਜ਼ਿਆਦਾਤਰ ਪੇਸ਼ੈਂਟ ਨੂੰ ਬੁਖਾਰ ਹੁੰਦਾ ਹੈ, ਖਾਂਸੀ ਹੈ, ਜ਼ੁਕਾਮ ਹੈ, ਬਾਡੀ ਐਕਸ ਹੈ, ਇਸ ਤਰ੍ਹਾਂ ਦੇ ਫੀਚਰ ਜ਼ਿਆਦਾ ਪਾਏ ਜਾਂਦੇ। ਇਸ ਦੇ ਵਿੱਚ ਖਾਸ ਕਰਕੇ ਜਿਹੜੀ ਦਵਾਈ ਹੈ, ਉਹ ਸਿੰਪਲ ਪੈਰਾਸੀਟਾਮੋਲ ਹੀ ਸਫੀਸ਼ੀਐਂਟ ਹੈ, ਕੋਈ ਜ਼ਿਆਦਾ ਐਂਟੀਬਾਇਓਟਿਕਸ ਦੀ ਜ਼ਰੂਰਤ ਨਹੀਂ ਹੈ। ਪਾਣੀ, ਪ੍ਰੋਪਰ ਹਾਈਡਰੇਸ਼ਨ ਲਓ, ਪੈਰਾਸੀਟਾਮੋਲ ਲੈ ਲਓ ਔਰ ਆਪਣੇ 95% ਕੇਸਸ 'ਚ ਸਬਸਾਈਡ ਹੋ ਜਾਂਦਾ ਹੈ। ਜੇ ਲੋੜ ਹੋਵੇ ਤਾਂ ਫਿਰ ਡਾਕਟਰ ਦੀ ਸਲਾਹ ਲੈਣੀ ਬੜੀ ਜ਼ਰੂਰੀ ਹੈ।
ਮਾਸਕ ਵਗੈਰਾ ਦਾ ਜ਼ਰੂਰੀ ਹੈ?
ਮਾਸਕ ਬਹੁਤ ਇੰਪੋਰਟੈਂਟ ਹੈ ਜੀ, ਖਾਸ ਕਰਕੇ ਜਿਹੜਾ ਇਨਫੈਕਟਡ ਹੈ ਉਸ ਨੂੰ ਮਾਸਕ ਵਰਤਣਾ ਚਾਹੀਦਾ, ਉਹਦੇ ਆਸੇ-ਪਾਸੇ ਜਿਹੜੇ ਰਹਿ ਰਹੇ ਆ ਉਹਨਾਂ ਨੂੰ ਵੀ ਮਾਸਕ ਦੀ ਵਰਤੋਂ ਕਰਨੀ ਚਾਹੀਦੀ। ਇਹ ਜੋ ਵਾਇਰਸ ਹੈ ਜੀ, HMPV virus ਹੈ, ਇਹਨੂੰ ਹਿਊਮਨ ਮੈਟਾਨਿਊਮੋ ਵਾਇਰਸ ਕਹਿੰਦੇ ਆ। ਇਹ ਇੱਕ ਰੈਸਪੀਰੇਟਰੀ ਇਨਫੈਕਸ਼ਨ ਕਰਦਾ ਬੇਸਿਕਲੀ, ਜਿਵੇਂ ਆਪਣਾ ਇਨਫਲੂਐਂਜ਼ਾ ਦਾ ਵਾਇਰਸ ਹੁੰਦਾ ਹੈ ਜਾਂ ਕੋਵਿਡ ਦਾ ਵਾਇਰਸ ਸੀਗਾ। ਇਹ ਖਾਸ ਕਰਕੇ ਜਿਵੇਂ ਨਮੂਨੀਆ ਕਰਤਾ, ਫੀਵਰ ਹੋ ਗਿਆ, ਬਾਡੀ ਐਕਸ ਹੋ ਗਈਆਂ, ਵਾਇਰਲ ਫੀਚਰਸ ਹੁੰਦੇ ਆ। ਔਰ ਨਾਰਮਲੀ 3 ਤੋਂ 6 ਦਿਨ ਇਹਦਾ ਇਨਕੂਬੇਸ਼ਨ ਪੀਰੀਅਡ ਹੈ ਔਰ ਇਸ ਦੇ ਵਿੱਚ ਇਹ ਜਿਹੜਾ ਹੈਗਾ ਸਪਰੈਡ ਕਰਦਾ, ਜਿਵੇਂ ਕੋਈ ਛਿੱਕ ਮਾਰੀ, ਹਵਾ 'ਚ ਇਹਦੇ ਅਨਸਰ ਆ ਗਏ, ਜਾਂ ਕੋਈ ਹੱਥ ਹੈ, ਬੰਦੇ ਨੇ ਨੱਕ ਨੂੰ ਹੱਥ ਲਾਇਆ, ਦੂਸਰੀ ਚੀਜ਼ ਨੂੰ ਲਾਤਾ। ਤਾਂ ਇਸ ਕਰਕੇ ਸਭ ਤੋਂ ਜ਼ਰੂਰੀ ਪ੍ਰਹੇਜ਼ ਹੈ ਵੀ ਖਾਸ ਕਰਕੇ ਤਾਂ ਜਿਹੜੇ ਬੰਦੇ ਇਨਫੈਕਟਡ ਹੈ, ਉਹ ਆਈਸੋਲੇਟਡ ਰਹਿਣ, 2-3 ਦਿਨ ਪਾਸੇ ਰਹਿਣ। ਤਾਂ ਅਸੀਂ ਵੀ ਜੇ ਭੀੜ ਭਾੜ 'ਚ ਜਾਈਏ, ਖਾਸ ਕਰਕੇ ਜਿਹੜੇ ਐਕਸਟਰੀਮ ਆਫ ਏਜਸ ਹੈ, ਜਿਹੜੇ ਕੋਈ ਇੱਕ ਸ਼ੂਗਰ ਦੇ ਮਰੀਜ਼ ਹੈ ਜਾਂ ਕੋਈ 60 ਸਾਲ 65 ਸਾਲ ਤੋਂ ਉੱਪਰ ਦੇ ਬਜ਼ੁਰਗ ਹੈ, ਕਿਸੇ ਨੂੰ ਐਸਥਮਾ ਹੈ, ਕੋਈ ਸਟੀਰੋਇਡ ਲੈ ਰਹੇ ਹੈ, ਕੋਈ ਕੈਂਸਰ ਦੇ ਪੇਸ਼ੈਂਟ ਹੈ, ਉਹ ਮਾਸਕ ਵਗੈਰਾ ਦਾ ਪ੍ਰੋਪਰ ਆਪਦਾ ਪ੍ਰਬੰਧ ਕਰਨ। ਰਿਪੀਟਡ ਹੈਂਡ ਵਾਸ਼ਿੰਗ ਕਰਨੀ ਚਾਹੀਦੀ ਹੈ ਸਾਨੂੰ ਔਰ ਛਿੱਕ ਮਾਰਨ ਲੱਗੇ ਜਿਹੜਾ ਸਾਨੂੰ ਆਪਣਾ ਨੱਕ ਨੂੰ ਢੱਕ ਕੇ ਬਾਂਹ ਨਾਲ ਜਾਂ ਛਿੱਕ ਕੂਹਣੀ ਦੇ ਨਾਲ ਛਿੱਕ ਉਸ 'ਤੇ ਮਾਰਨੀ ਚਾਹੀਦੀ ਹੈ। ਔਰ ਸਾਰੀਆਂ ਜੋ ਅਸੀਂ ਕੋਵਿਡ ਵੇਲੇ ਪ੍ਰੀਕਾਸ਼ਨਸ ਲੈ ਰਹੇ ਸੀਗੇ, ਰੈਸਪੀਰੇਟਰੀ ਜਿਹੜੀ ਐਥਿਕਸ ਅਸੀਂ ਫਾਲੋ ਕਰਦੇ ਸੀ, ਉਸ ਨੂੰ ਫਾਲੋ ਕਰਨੀ ਚਾਹੀਦੀ ਹੈ।
ਕੋਈ ਲੱਛਣ?
ਇਸ ਤਰ੍ਹਾਂ?
ਇਸ ਦੇ ਵਿੱਚ ਜ਼ਿਆਦਾਤਰ ਪੇਸ਼ੈਂਟ ਨੂੰ ਬੁਖਾਰ ਹੁੰਦਾ ਹੈ, ਖਾਂਸੀ ਹੈ, ਜ਼ੁਕਾਮ ਹੈ, ਬਾਡੀ ਐਕਸ ਹੈ, ਇਸ ਤਰ੍ਹਾਂ ਦੇ ਫੀਚਰ ਜ਼ਿਆਦਾ ਪਾਏ ਜਾਂਦੇ। ਇਸ ਦੇ ਵਿੱਚ ਖਾਸ ਕਰਕੇ ਜਿਹੜੀ ਦਵਾਈ ਹੈ, ਉਹ ਸਿੰਪਲ ਪੈਰਾਸੀਟਾਮੋਲ ਹੀ ਸਫੀਸ਼ੀਐਂਟ ਹੈ, ਕੋਈ ਜ਼ਿਆਦਾ ਐਂਟੀਬਾਇਓਟਿਕਸ ਦੀ ਜ਼ਰੂਰਤ ਨਹੀਂ ਹੈ। ਪਾਣੀ ਪ੍ਰੋਪਰ ਹਾਈਡਰੇਸ਼ਨ ਲਓ, ਪੈਰਾਸੀਟਾਮੋਲ ਲੈ ਲਓ ਔਰ ਆਪਣੇ 95% ਕੇਸਸ 'ਚ ਸਬਸਾਈਡ ਹੋ ਜਾਂਦਾ ਹੈ। ਜੇ ਲੋੜ ਹੋਵੇ ਤਾਂ ਫਿਰ ਡਾਕਟਰ ਦੀ ਸਲਾਹ ਲੈਣੀ ਬੜੀ ਜ਼ਰੂਰੀ ਹੈ।
ਮਾਸਕ ਵਗੈਰਾ ਦਾ ਜ਼ਰੂਰੀ ਹੈ?
ਮਾਸਕ ਬਹੁਤ ਇੰਪੋਰਟੈਂਟ ਹੈ ਜੀ, ਖਾਸ ਕਰਕੇ ਜਿਹੜਾ ਇਨਫੈਕਟਡ ਹੈ ਉਸ ਨੂੰ ਮਾਸਕ ਵਰਤਣਾ ਚਾਹੀਦਾ, ਉਹਦੇ ਆਸੇ-ਪਾਸੇ ਜਿਹੜੇ ਰਹਿ ਰਹੇ ਆ ਉਹਨਾਂ ਨੂੰ ਵੀ ਮਾਸਕ ਦੀ ਵਰਤੋਂ ਕਰਨੀ ਚਾਹੀਦੀ।